ਆ ਦੇ ਲੈ ਬੱਚੇ ਦੇ ਗੋਬਰਾ
ਇਹ ਆ ਬੱਚੇ ਨੇ, ਇਹਨਾਂ ਦਾ ਆਪਾਂ ਮੁੱਲ ਕਰਾਉਣਾ। ਓ ਬਾਈ, ਤੂੰ ਗੱਲਾਂ ਕਿੱਧਰ ਕਰਦਾ ਹੈ?
ਬੂਟਿਆ
ਫੇਰ ਕਰ ਲਈ ਗੱਲ ਉਧਰ ਬੱਕਰੀਆਂ ਦੀ।
ਪਹਿਲੇ ਮੇਮਣੇ ਭਾਚਾਂ ਦੇ ਨੇ ਜਰਾ
ਹਾਂ,
ਆਹ ਦੋਏ ਬੱਚਿਆਂ ਦੇ ਕੈ ਰੁਪਈਏ ਲੈਣੇ ਨੇ?
ਜਿਹੜੇ ਮਰਜ਼ੀ ਦੇ ਦੇ ਰਾਜੂ।
ਨਾ, ਅੱਜ ਜਵਾਕ ਨੂੰ ਇੱਕ ਫ੍ਰੀ ਵਾਂਗੂ ਹੀ ਦੇਣੇ ਨੇ।
ਐ ਹਾਂ, ਅੱਜ ਬਾਕ
ਤਿੰਨ ਇਹ ਤਿੰਨ ਤਿੰਨ ਹਜ਼ਾਰ ਦੇ ਦੇ।
ਹਾਂ, ਦੋਵਾਂ ਦਾ। ਇਹ ਪਤਾ ਨਹੀਂ ਮਰਨਗੇ, ਪਤਾ ਨਹੀਂ ਬਚਣਗੇ, ਰੱਬ ਨੂੰ ਪਤਾ ਹੈ।
ਹਾਂ,
ਇਹ ਤਾਂ ਮੇਰਾ ਵੀ ਨਹੀਂ ਪਤਾ, ਮੈਂ ਪਹਿਲਾਂ ਹੀ ਮਰ ਜਾਣਾ।
ਉਹ ਇਹਦਾ ਕੀ ਪਤਾ ਫਿਰ ਕਿਸੇ ਨੂੰ।
ਇਹ ਤਾਂ ਇੱਕ ਸੱਠ ਹੈ।
ਹਾਂ, ਆ ਜਵਾਕ ਆ ਯਾਰ ਨਿੱਕਾ ਜਿਹਾ।
ਛੇ ਹਜ਼ਾਰ ਦੇ ਦੇ ਤੂੰ।
ਠੀਕ ਆ ਬਾਲਾ ਯਾਰ, ਜੈ ਜੈ ਗੱਲ ਕਰ ਬੂਟਿਆ, ਜੇ ਆਪਾਂ ਗਰੀਬ ਆਦਮੀ ਦਾ ਮਾਰਨਾ ਵੀ।
ਨਹੀਂ ਵਿਕਦੇ, ਕਿਵੇਂ ਵਿਕਣਗੇ? ਹਜੇ ਇਹਨਾਂ ਦਾ ਜੇ ਤੇ ਗੱਲ ਹੈ।
ਹਾਂ,
ਚੱਲ ਤੂੰ ਦੱਸ ਦੇ।
ਦੋਵਾਂ ਦਾ ਦੋ ਹਜ਼ਾਰ।
ਨਾ ਯਾਰ, ਇਹਦਾ ਰਿਕਾਰਡ ਹੀ ਟੁੱਟ ਜੂ।
ਗਰੀਬ ਹੈ ਇਹ। ਨਹੀਂ, ਗਰੀਬ ਹੈ।
ਨਾ ਯਾਰ, ਮੰਡੀ 'ਚ ਵੀਡੀਓ ਬਣਦਾ ਕਹਿੰਦਾ ਹਜ਼ਾਰ ਹਜ਼ਾਰ ਦੇ ਦਿੱਤੇ ਤਾਂ।
ਉਹ ਫਿਰ ਕੀ ਹੋ ਗਿਆ, ਗਰੀਬ ਨੂੰ ਦਾਣੇ ਕਰੇ ਹੈ।
ਨਾ ਨਾ, ਉਹੀ ਲੈ ਜਾ ਗਰੀਬ ਚੱਕ ਕੇ ਯਾਰ, ਇੱਕ ਰੁਪਈਆ ਵੀ ਨਹੀਂ ਲੈਣਾ।
ਨਹੀਂ, ਉਹਨਾਂ ਨਹੀਂ ਮਿਲ ਕੇ। ਓਏ ਬਾਈ ਮੁੰਡਿਆ, ਉਹ ਬਾਗੜੀਆਂ ਦੇ।
ਲਿਆ ਬਗੜੀਆ
ਰਿਕਾਰਡ ਕਿਵੇਂ ਟੁੱਟ ਜੂ?
ਸਰਕਾਰ ਲਗਾ ਹਜ਼ਾਰ ਹਜ਼ਾਰ ਦਾ ਮੰਡੀ 'ਚ ਵੇਚ ਕੇ ਆਇਆ, ਹਜ਼ਾਰ ਦਾ ਪਤਾ ਨਹੀਂ ਦੋਏ ਹਨਾ।
ਇਹਦਾ ਕੈਲਸ਼ੀਅਮ ਵੀ ਦੇਊ ਇਹਨੂੰ ਲਿਆ ਕੇ ਤਿੰਨ ਸੌ ਦੀ ਪੀਪੀ ਮਾੜੀ ਮਾੜੀ ਰੋਜ਼, ਤਾਂ ਚੱਲਣਗੇ ਇਹ।
ਇਹ ਤਾਂ ਯਾਰ ਸਾਰਾ ਕੁਝ ਹੁਣ ਆਪਾਂ ਜਵਾਕ ਨੂੰ ਪਾਲਦੇ, ਕਿੱਡਾ ਵੱਡਾ ਕਰਦੇ ਆ।
ਦਵਾਈਆਂ ਬੂਟੀਆਂ ਲਾਉਣੀਆਂ ਪੈਣਗੀਆਂ ਇਹਨਾਂ ਨੂੰ।
ਲਾਉਣੀਆਂ ਪੈਣਗੀਆਂ ਇਹਦਾ ਤੇ ਆਹ ਨਲੀਆਂ ਲੱਗੀਆਂ ਪਈਆਂ।
ਇਹ ਨਲੀਆਂ ਨੂੰ ਇਹਨੂੰ ਕੁਛ ਨਹੀਂ ਹੋਇਆ, ਇਹਨਾਂ ਨੇ ਝੋਣੇ ਪੈਣਗੇ।
ਓਏ ਫਿਰ ਇੱਕੋ ਹੀ ਦੱਸ ਦੇ ਕਿੰਨੇ ਦੇਣੇ ਆ, ਕਿੰਨੇ ਦੇਣੇ, ਇੱਕੋ ਹੀ ਦੱਸ।
ਹੈ ਪੰਜ ਹਜ਼ਾਰ ਦੇ ਦੇ।
ਪੰਜ ਹਜ਼ਾਰ
ਨਹੀਂ, ਪੰਜਾਂ ਦੇ।
ਇਹ ਚੁੱਪ ਕਰ ਫੇਰ ਅੱਜ ਤੇਰੀ ਮੈਂ
ਧੱਕਾ ਨਾ
ਪੱਚੀ ਸੌ ਲਵੇਂਗਾ?
ਨਾ ਨਾ
ਤਿੰਨ ਹਜ਼ਾਰ ਲਵੇਂਗਾ? ਹੁਣ ਦੱਸ ਕੀ ਕਰੀਏ?
ਨਹੀਂ ਨਹੀਂ।
ਲੈ ਪੈਸੇ ਕੱਢ ਓਏ, ਸਾਰੀ ਪੈਸੇ ਕੱਢ ਲੈ।
ਸਾਈ ਫੜਾ ਓਏ।
ਕਿੰਨੇ ਦੇ ਦੱਸੋ?
ਓ ਤੂੰ ਖੜਤਾ ਸੀ ਜੇ ਸਾਡੇ ਤੇ ਭਰੋਸਾ ਹੈ ਯਾਰ।
ਤੈਨੂੰ ਗੱਲ ਤਾਂ ਕਰ ਆ ਚੱਕ ਓਏ।
ਐ ਤੈਨੂੰ ਮਾਰਨ ਥੋੜੀ ਦਿੰਦੇ ਆ।
ਮੈਂ ਤਾਂ ਇੱਕ ਪੰਜ ਸੌ ਦਾ ਲੋਟ ਤੇਥੋਂ ਕਹਿ ਕੇ ਲਊ, ਉਥੋਂ ਵੀ ਲਊ, ਛੱਡਦਾ ਨਹੀਂ ਹੈਗਾ।
ਹਾਂ,
ਪਿੱਛੋਂ ਵਾਲਾ ਕਹਿੰਦਾ ਹੁਰਰ ਕਰਦਾ ਹੁੰਦਾ।
ਹਾਂ
ਉਹਨਾਂ ਕੱਢ, ਤੈਨੂੰ ਮਰਨ ਥੋੜੀ ਦੇਵਾਂਗੇ।
ਉਹ ਤਾਂ ਲਊ ਗਈ, ਉਹ ਤਾਂ ਲੈਣੀ ਲੈਣਾ।
ਹੋਰ ਕੱਢ ਪੈਸੇ।
ਪਿੱਛੇ ਨੂੰ ਹੋ ਜਾ ਬਾਈ।
ਉਹ ਪੈਸੇ ਹੋਰ ਕੱਢ, ਹੋਰ ਕੱਢ
ਪੈਸੇ ਬਥੇਰੇ ਨੇ ਗੱਲਾਂ
ਨਹੀਂ, ਕੁਛ ਨਹੀਂ
ਗਾ।
ਇਹਨਾਂ ਜੋਗੇ ਵਾਧੂ ਨੇ।
ਹੁੰਦਾ ਇਹਨੂੰ, ਇਹ ਤਾਂ ਦੇਖ ਤਾਂ ਲੈ ਹੁਣ ਇਹਨੂੰ।
ਓ ਹੋਰ ਕੱਢ।
ਚੱਲ ਕੋਈ ਨਾ, ਪੈਸੇ ਤਾਂ ਹੋਰ ਦੇ ਦੂਗਾ,
ਬਸ ਫਤਿਹ ਆ।
ਉਹ ਪੂਰੇ ਦਾ
ਤੂੰ ਸੌਦਾ ਤਾਂ
ਹੋਰ ਕਿੱਥੋਂ ਕੱਢੀ? ਹੋਰ ਤਾਂ ਮੈਨੂੰ ਉਹ ਤਾਂ ਫੜਨੇ ਪੈਣੇ।
ਕਰਦੇ।
ਇਹ ਲੈ ਬੂਟੇ ਗਿਣੀ ਚੱਲ, ਇੱਕ, ਦੋ, ਇਹ ਤਿੰਨ।
ਹਾਂ ਹਾਂ ਨਾ ਨਾ, ਇਹਨੇ ਦੇ ਨਹੀਂ ਉਹ।
ਕਿਉਂ ਆ ਚੱਕ ਚਾਰ।
ਨਾ ਨਾ ਨਾ,
ਖੁਸ਼ ਹੋ ਜਾ।
ਬਾ ਠੀਕ ਆ ਵੀਰੇ, ਠੀਕ ਆ।
ਉਹ ਬੂਟੇ ਠੀਕ ਆ
ਹੈ
ਓ ਯਾਰ ਠੀਕ ਆ,
ਹੁਣ, ਹੁਣ ਧੱਕਾ ਨਹੀਂ ਹੁਣ ਠੀਕ
ਕਿਵੇਂ, ਕੀ ਗੱਲ
ਠੀਕ ਹੈਗਾ ਯਾਰ, ਇਹ ਵੀ ਚੱਲ ਉਹ ਹੈਗਾ।
ਠੀਕ ਆਇਆ ਉਹ।
ਜਮੀ ਜੀ ਹੈ?
ਹਾਂ,
ਹਾਂ ਜੈ ਯਾਰ
ਆ ਚੱਕ ਬਲਾ, ਕੋਈ ਪੰਜ ਨਹੀਂ। ਚੱਲ ਛੱਡ ਪਰੇ,
ਬਸ ਰੱਖ ਲਓ ਬੂਟੇ,
ਲੌਂਗੋਵਾਲ।
ਛੱਡ ਪਰੇ।
ਚੱਲ ਫੜੋ ਮੈਂ
ਠੀਕ ਹੈਗਾ ਵੀਰੇ।
ਚੱਕੋ ਮੈਂ ਉਹਨੇ ਚੱਕ, ਤੇਰੇ ਹੋ ਗਏ।
ਚੱਕ ਬੱਚੀ।
ਆ ਇਹ ਵੀ ਸੱਠ ਹੀ ਹੈ।
ਹੋਰ
ਪੰਜ ਸੌ ਬਾਈ
ਸਾਢੇ ਚਾਰ ਹੀ ਆ।
ਆਓ ਫਿਰ ਪੰਜ ਸੌ ਲੈਣਾ।
ਪੰਜ ਸੌ ਤਾਂ ਬੜਾ ਰਾਜੂ।
ਘੱਟ ਦੇ ਦੀਪ ਦੀ ਇੱਕ ਸੌ ਦੀ ਵੀ ਬੋਣੀ ਕਰਾ ਦੇ, ਮੈਨੂੰ ਦੋ ਸੌ ਦੇ ਦੇ। ਬਸ ਤੈਨੂੰ ਤੈਨੂੰ ਸਹੀ ਹੈ
ਯਾਰ ਨਹੀਂ ਫੇਰ ਨਹੀਂ ਮੈਂ ਤੈਨੂੰ ਦੇ
ਤੂੰ ਸਾਰੇ ਤਿੰਨ ਸੌ ਲੈ ਲਾ।
ਦੋ ਸੌ ਦੇ ਦੇ ਸਾਰੇ ਹੀ।
ਫਿਰ ਮੈਂ ਨਹੀਂ, ਸੌ ਲੈਣਾ ਦੇਖ ਲਓ।
ਚੱਲ ਦੋ ਸੌ ਦੇ ਦੇ ਯਾਰ।
ਓਏ ਸਾਨੂੰ ਦੋ ਸੌ ਦਾ ਕੋਈ ਜ਼ਿਆਦਾ ਨਹੀਂ, ਦੋਵਾਂ
ਉਹ ਦੋ ਜਣੇ
ਚੱਲ ਦੇ ਦੇ ਵੀਰੇ,
ਤੋਂ
ਨਾ ਤਾਂ ਫਿਰ
ਯਾਰ ਦੇ ਦੇ, ਯਾਰ ਦੇ ਦੇ, ਕੋਈ ਨਾ ਕੀ ਯਾਰ, ਸੌ ਰੁਪਏ
ਦੋਵਾਂ ਤੋਂ ਕੀ ਜ਼ਿਆਦਾ ਹੈ?
ਪੱਥਰ ਮਾਰਾ।
ਨਾ ਤੂੰ ਹੋ ਜਾਂਦਾ,
ਉਹ
ਸੌ ਦੇ ਪੰਜ ਦੋ ਸੌ
ਕੋਈ ਨਾ
ਸੌ ਨਾ ਕੀ ਹੁੰਦਾ।
ਦੇ ਪੰਜ ਕਿੰਨੇ ਕੀ ਰਹਿ ਗਿਆ?
ਯਾਰ, ਗਰੀਬ ਆ। ਯਾਰ ਇਹ ਵੀ ਆਸ ਕਰਕੇ ਅਗਲਾ ਆਉਂਦਾ ਹੈਗਾ ਯਾਰ, ਐ ਨਾ ਕਰਿਆ ਕਰ।
ਨਾ ਨਾ, ਇੱਕ ਆ ਗਿਆ ਚਾਚਾ, ਆ ਗਿਆ।
ਹਾਂ,
ਉਹ ਜੇ ਤੂੰ ਫੜਾ ਦੇ ਯਾਰ।
ਉਹ ਦੋਵਾਂ ਚੋਂ ਦੋ ਸੌ ਤਾਂ ਕੋਈ ਜ਼ਿਆਦਾ ਨਹੀਂ।
ਨਾ ਨਾ, ਇੱਕ ਸੌ
ਸੌ ਸੌ ਰੁਪਿਆ ਕਿਹੜਾ ਕੋਈ ਜ਼ਿਆਦੇ ਆ।
ਇਸੇ ਨੂੰ ਦੇ ਦੇ, ਮੈਂ ਤਾਂ ਲੈਂਦੇ ਨਹੀਂ।
ਤੂੰ ਲੈ ਚਾਹੇ ਨਾ ਲੈ ਵੀ
ਹਾਂ ਲੈ ਲਾ।
ਇਸੇ ਨੂੰ ਦੇ ਦੇ।
ਸੌ ਇਹਦਾ ਦੋ ਸੌ।
ਓਏ ਆਸ ਕਰਦਾ ਬੰਦਾ ਲਵੇ ਕੋਈ ਵੀ ਹੈ।
ਹਾਂ ਯਾਰ।
ਫਿਰ ਕਹਿੰਦਾ ਹੁਣ ਯਾਰ
ਤੂੰ ਕਿੱਥੇ ਕਹਿੰਦਾ ਹੈ?
ਉੱਤਰ ਰਹੀ।
ਇਹਨੇ ਕੀ ਲਾਇਆ?
ਬਹੱਤਰ ਲੱਖ ਬਹੱਤਰ ਸੱਤਰ ਸੱਤਰ ਤੇ ਪਝੱਤਰ ਪੰਜ ਦਾ ਫਰਕ ਆ।
ਤੇ ਹੁਣ ਕਿੰਨਾ ਕਰੀਏ ਯਾਰ?
ਚਾਰੇ ਇਕੱਠੇ ਲੈ ਲਓ।
ਚਾਰੇ ਜਾਣੇ ਦੀ ਇੰਨੀ ਗੁੰਜਾਇਸ਼ ਨਹੀਂ ਹੈਗੀ।
ਚਾਰਾਂ ਦੀ ਗੁੰਜਾਇਸ਼ ਨਹੀਂ, ਫਿਰ ਕਹੇਗਾ ਪੈਸੇ ਲਿਓ ਕਿੱਥੇ, ਉਹਦੇ ਬੰਨੇਗਾ ਆਲੂ।
ਹਾਂ ਭਾਈ ਕਰ ਲੈ ਯਾਰ, ਕੀ ਕਰਦਾ ਜਾਂ ਕਰ
ਜਾਂ ਪੁੱਛ ਲੈ ਤੇ ਕਿਸ ਹਿਸਾਬ ਚ ਆਉਂਦਾ।
ਹਜ਼ਾਰ ਰੁਪਏ ਹੋਰ ਪਾ ਯਾਰ।
ਜਾਂ ਕਰ।
ਵਿਚਾਲੇ ਕਰ ਦੇ ਸੱਤਰ ਕਰ ਪਝੱਤਰ ਦੇ।
ਉਹਦੇ ਭਾਈ ਉਹ ਯਾਰ
ਟਰਾਲੀ ਕੋਈ ਨਹੀਂ ਦੇਣੀ ਮੈਂ।
ਯਾਰ ਮੈਂ ਕੋ ਮੱਥਾ ਮਾਰਦਾ ਯਾਰ।
ਯਾ ਲੋ ਜੀ, ਇਹ ਤਾਂ ਫਿਰ
ਯਾਰ ਮੇਰੇ ਨਾਲ ਕੀ ਪਤਾ ਨਹੀਂ ਹੁੰਦੇ ਬੁਖਲਾ ਤੇ ਯਾਰ।
ਨਹੀਂ, ਇਹਦੇ ਨਾਲ ਦੋ ਸੌ ਨਾਲ ਵਿਚਾਰੇ ਨਾਲ ਹੋ ਜੀ ਕੰਮ।
ਨਾ ਮੇਰੇ ਤੋਂ ਜੱਜਾ ਜੀ ਮੈਨੂੰ ਚਾਰ ਸੌ ਰੁਪਏ ਦੇ ਦੇਗਾ।
ਗੱਡੀ 'ਚ ਅਸੀਂ ਲੱਖ ਰੁਪਏ ਦਾ ਮਾਲ ਪਾਲਣਾ, ਗੱਡੀ ਨੂੰ ਕਿਰਾਇਆ ਦੇਣ ਵੇਲੇ ਤੁਹਾਡਾ ਇਹੀ ਕੰਮ ਆ।
ਹਾਂ,
ਅੱਛਾ ਨਹੀਂ ਆਖੇ ਦਲਾਲੀ ਨਹੀਂ ਮੈਂ ਦੇਣੀ ਹੈਗੀ। ਮੇਰਾ ਦਿਮਾਗ ਹਿੱਲਿਆ ਫਿਰ ਮੈਂ ਫਿਰ ਜਾਏ ਮੱਥਾ ਮਾਰੀ ਜੂ।
ਸਹੀ ਗੱਲ ਆ।
ਪਰ ਐਂ ਦੇ ਮੇਰਾ ਦਿਮਾਗ ਹਿੱਲਿਆ ਯਾਰ। ਫਿਰ ਉਹ ਪੱਟ ਲਾ ਦੇਣਾ ਉਹੀ ਤਾਂ ਫੜ ਬੇਇੱਜ਼ਤੀ ਹੁਣ ਨਾ ਬੋਲੀ।
ਸਾਈ
ਲਾ ਲਾ ਮੱਥੇ ਨਾਲ।
ਨਾ ਐ ਨਹੀਂ, ਉਹ ਨਹੀਂ ਨਹੀਂ, ਉਹ ਨਹੀਂ, ਉਹ ਨਹੀਂ ਨਾ, ਨਹੀਂ ਹੁੰਦੀ, ਨਹੀਂ ਨਹੀਂ, ਉਹ ਹੁੰਦੀ ਨਹੀਂ ਯਾਰ, ਉਹ ਨਹੀਂ ਹੁੰਦੀ ਨਹੀਂ ਬਾਈ, ਨਾ ਨਾ, ਨਹੀਂ ਯਾਰ ਬਾਈ, ਨਹੀਂ ਹੁੰਦੀ, ਨਹੀਂ ਹੁੰਦੀ ਬਾਈ, ਨਾ ਨਾ, ਨਹੀਂ ਯਾਰ।
ਉਹ ਲਾ ਲਾ ਮੱਥੇ ਨਾਲ ਖੜਤਾ ਯਾਰ। ਉਹ ਉਨੱਤੀ ਹਜ਼ਾਰ ਦੀ ਹੋ ਗਈ, ਉਨੱਤੀ ਹਜ਼ਾਰ ਦੀ, ਉਨੱਤੀ ਦੀ, ਉਹ ਉਨੱਤੀ ਹਜ਼ਾਰ ਦੀ ਹੋ ਗਈ, ਉਹ ਉਨੱਤੀ ਦੀ ਹੋ ਗਈ, ਉਹ ਉਨੱਤੀ ਦੀ ਹੋ ਗਈ ਯਾਰ। ਉਹ ਫੜ ਉਹ ਨਹੀਂ ਹੋ ਗਈ ਯਾਰ, ਉਹ ਉਨੱਤੀ ਦੀ ਹੋ ਗਈ, ਉਹ ਹੋ ਗਈ, ਉਨੱਤੀ ਦੀ ਹੋ ਗਈ, ਉਹ ਹੋ ਗਈ। ਉਹ ਫੜ ਉਰੇ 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 ਖੜ, ਉਰੇ ਆ, ਕੋਈ ਗੱਲ ਸੁਣ।
ਨਹੀਂ ਨਹੀਂ,
ਇਹ ਪਝੱਤਰ ਯਾਰ।
ਪਝੱਤਰ
ਫਿਰ ਹੁਣ ਤੈਨੂੰ ਕੰਮ ਕੀ ਹੈ ਮਾੜਾ ਮੋਟਾ ਐ ਦੱਸ ਮਾੜਾ, ਕੀ ਕੱਚ ਕੀ ਕੱਚ ਕੀ ਹੈ?
ਕੰਮ ਕੁਛ ਨਹੀਂ।
ਕੱਚ ਕੀ ਹੈ?
ਕੀੜਾ ਗਲਤ ਚੜ ਗਿਆ, ਫਿਰ ਤੂੰ ਗੈਲ ਫਿਰੇਗਾ,
ਰਹਿਣ ਦੋ ਫਿਰ, ਰਹਿਣ ਦੋ।
ਹੈਂ?
ਫਿਰ ਤੂੰ ਕਹੇਗਾ, ਫਿਰ ਤੂੰ ਕਹੇਗਾ,
ਲਿਆ ਵੀਰੇ ਛੱਡ। ਇਹ ਕੋਈ ਵੀ ਕਹੇ ਕੇ ਵਿਚਾਲੇ ਕਿੰਨਾ ਕੁ ਮੈਂ ਕਰ ਲਾਵਾਂ।
ਫਿਰ ਇਹ ਕਹੂ ਤੂੰ ਦੇਖੇਦਾ
ਮੈਂ ਤਾਂ ਕਰਤਾ ਵੀਰੇ, ਮੈਂ ਤਾਂ ਇਹਦੀ ਵੀ ਨਹੀਂ ਮੋੜੀ,
ਮੈਂ ਪੁੱਛਿਆ ਵੀ ਦੇ
ਦੇਣੀ ਨਹੀਂ,
ਇਹਦੀ ਵੀ ਨਹੀਂ ਮੋੜੀ।
ਦੂੰਗਾ
ਦੇਣੀ ਨਹੀਂ।
ਪੰਦਰਾਂ ਸੌ ਪਾਤਾ ਇਹਦੇ ਕਹੇ ਤੋਂ।
ਹੋਰ ਮਾੜਾ
ਉਰੇ ਲਿਆ, ਉਰੇ ਲਿਆ, ਉਰੇ ਲਿਆ, ਓਏ ਉਰੇ ਲਿਆ, ਉਰੇ ਲਿਆ।
ਓਏ ਕਿੰਨਾ ਕੇ ਬਸ ਉਹ ਬਸ ਤੂੰ ਉਹ ਨਹੀਂ ਓਏ, ਉਹ ਲੈਣ ਵਾਲੀ ਗੱਲ ਨਹੀਂ।
ਯਾਰ ਮੈਂ ਨਹੀਂ ਦਿੰਦਾ, ਮੈਂ ਤਾਂ ਨਹੀਂ, ਤੂੰ ਉਰੇ ਲਿਆ, ਉਹ ਤੂੰ ਉਰੇ ਲਿਆ ਯਾਰ,
ਉਹ ਨੱਸ ਨਹੀਂ ਹੁਣ ਨਹੀਂ ਝੱਲਣਾ ਹੈਗਾ ਸਰੀਰ।
ਅਰੇ ਕੀ ਕਿਹਾ, ਕੀ ਆ, ਕੀ ਕਹਤਾ,
ਉਰੇ ਲਿਆ।
ਹਾਂ
ਸੌਦਾ ਸੌਦਾ
ਕੀ ਕਿਹਾ, ਕੀ ਆ,
ਖੜ ਜਾ ਇੱਕ ਮਿੰਟ, ਖੜਤਾ
ਖੁੱਲ ਗਿਆ।
ਕਿਹਾ ਕੀ
ਜਾ ਓਏ, ਇੱਕ ਮਿੰਟ ਖੜ ਜਾ, ਮੈਂ ਫੜ ਇੱਕ ਮਿੰਟ।
ਪੈਸੇ ਜੇਬ ਚ ਪਾ ਲੈ।
ਕਿਹਾ ਕੀ ਆ, ਪਤਾ ਲੱਗੇ ਕੀ
ਹਾਂ
ਸੱਤਰ ਲਾਤਾ ਬਾਬਾ, ਬਹੱਤਰ ਹਜ਼ਾਰ ਦੇ ਬੱਕਰੇ ਹੋ ਗਏ ਤੰਨੇ।
ਕਹਤਾ।
ਆ ਫੜ ਦੇ ਦੂੰ ਮੈਂ, ਇਹਨੂੰ ਵੀ ਨਹੀਂ ਪੁੱਛਿਆ।
ਦੇ ਦੇ ਬਾਬਾ, ਪੱਚੀ ਸੌ ਉੱਪਰ ਹੋ ਗਏ ਸੱਤਰ ਤੋਂ।
ਨਾ ਨਾ, ਦੋ ਹਜ਼ਾਰ, ਦੋ ਹਜ਼ਾਰ।
ਨਾ ਨਾ ਭਾਈ, ਸਾਢੇ ਬੱਤਰ ਨਹੀਂ ਨਹੀਂ
ਨਾ
ਓ ਬਸ ਭਾਈ, ਨਾ ਨਾ, ਅਸੀਂ ਨਹੀਂ ਲੈਣੇ, ਅਸੀਂ ਨਹੀਂ ਲੈਣੇ, ਅਸੀਂ ਨਹੀਂ ਲੈਣੇ, ਅਸੀਂ ਨਹੀਂ ਲੈਣੇ, ਬਾਹਰ ਰਹਿਣ ਦੇ।
ਫੇਰ ਹੁਣ ਦਿੰਦਾ ਵੀ ਨਹੀਂ ਇਹ। ਜਮੀ ਨਾ ਦਵੇ, ਜਮੀ ਨਾ ਦਵੇ, ਜਮੀ ਨਾ।
ਚਲੋ ਬਾਈ,
ਹੁਣ ਸੌਦਾ ਮੰਦਾ ਹੋਇਆ।
ਚਲੋ।
ਫੜ ਲੈ।
ਲੈ ਮੋਣੀ, ਯਾਦ ਰੱਖੇਗਾ ਵੀ ਦੁਗਨੀ ਦੁਗਨੀ ਓਏ ਦੁਗਨੀ ਪਿੰਡ ਦਾ ਆਇਆ ਸੀ, ਪੈਸੇ ਲਾਤੇ, ਸਮਝ ਗਿਆ?
ਉਹ ਮੈਂ ਕੀ ਕਹਿਣਾ? ਓਏ ਬੰਦਾ ਵੀ ਯਾਰ ਪੈਸੇ ਤੇ
ਪੈਸੇ ਲਾਤੇ, ਪੈਸੇ ਪੂਰੇ। ਆ ਫੜ ਫੜ।
ਬਸ ਜਿਵੇਂ ਤੈਨੂੰ ਕਹਿਤਾ ਬਾਈ ਨੇ ਬਹੱਤਰ ਹਜ਼ਾਰ ਦੇ ਗਿਆ ਮੈਂ।
ਕੀ ਕਹਤਾ? ਮੈਂ ਫੇਰ ਠੀਕ ਆ ਹੁਣ। ਮੈਂ ਤਾਂ ਮੈਂ ਤਾਂ ਚਾਰ ਬੰਦੇ ਦੀ ਮੋੜੀ ਨਹੀਂ, ਤੂੰ ਸਾਰੇ ਦੇ ਲੋਟ ਨਹੀਂ ਆਉਂਦਾ।
ਬਹੱਤਰ ਹਜ਼ਾਰ ਉਹ
ਮੈਂ ਤਾਂ ਸਾਰੇ ਦੇ ਲੋਟ ਨਹੀਂ,
ਮੰਨ ਜਾ, ਵਧੀਆ ਰਹੇਗਾ, ਮੰਨ ਜਾ,
ਓਏ ਗੱਲ ਤਾਂ ਸੁਣ ਬਾਬਾ।
ਤੂੰ ਸਾਰਿਆਂ ਦਾ ਲੋਟ ਨਹੀਂ ਆਉਂਦਾ।
ਚੱਲ ਬਸ ਪਰੇ ਹੋਏ, ਛੱਡ ਦੋ ਬਸ, ਛੱਡ ਦੋ ਬਸ।
ਮੰਨ ਜਾ, ਵਧੀਆ ਰਹੇਗਾ।
ਚੱਲ ਆਇਆ
ਬੜੇ ਨਹੀਂ ਆਉਂਦੇ।
ਹੈ।
ਸਾਡੀ ਵੀ ਨਾ ਕਰ ਯਾਰ, ਚੱਲ ਬਾਪੂ ਸਾਡੇ ਪਿਓ
ਮਾੜਾ ਜਿਹਾ ਮਗਰ ਹੋ ਜਾਓ।
ਹਾਂ ਦੱਸ।
ਬਾਹਰ ਬਾਹਰ ਖੁੱਲਾ ਕਰੋ ਮਾੜਾ ਜਿਹਾ।
ਦੱਸ ਦੱਸ।
ਇਦਾਂ ਕਹਿੰਦਾ ਸਾਡਾ ਬਾਪੂ ਆ।
ਤੂੰ ਹੀ ਦੱਸ ਦੇ।
ਲੈ ਛੱਡ ਓਏ, ਲੈ ਫੜ, ਛੱਡ ਦੇ, ਛੱਡ ਛੱਡ ਦੇ। ਲੈ ਕਰਤੀ ਪੱਚੀ ਸੌ ਦੀ ਕਰਤੀ। ਨਹੀਂ ਯਾਰ, ਫੇਰ ਨਹੀਂ, ਚੱਲ ਛੱਡ ਪਰਾਂ, ਤੂੰ ਦੇ ਦੂੰਗਾ। ਛੱਡ ਚਾਰ ਨਹੀਂ ਜਾਂਦੀ
ਉਹ ਹੈ ਹੀ ਨਹੀਂ ਉਸੇ
ਜਾਨ ਨਹੀਂ ਓ ਯਾਰ, ਤੇਰਾ ਫਾਇਦਾ ਹੀ ਹੈ।
ਅਸੀਂ ਤੇ ਮੈਂ ਤੂੰ ਕਹਿੰਦਾ ਸੀ ਬਾਪੂ ਆ, ਬਾਪੂ ਵਰਗੇ ਕਹਿੰਦਾ ਸੀ ਬਾਪੂ ਇਹ ਤੈਨੂੰ ਉਹੀ ਨਹੀਂ ਉਹ ਕਰਦੇ ਸੀ।
ਉਰੇ ਆ, ਉਰੇ ਆ ਬਾਬੇ।
ਲਓ ਬਈ, ਪੱਚੀ ਸੌ ਰੁਪਏ ਲਾਤਾ।
ਓ ਬਾਈ, ਛੱਬੀ ਸੌ ਦੀ ਦੇਣੀ ਹੈ।
ਤਿੰਨ ਦੇ ਯਾਰ, ਇਹਨੂੰ ਦਲਾਲੀ
ਕਿੰਨੇ ਦੀ?
ਦਲਾਲੀ ਵੀ ਕਰਨੀ ਪਊ।
ਕਿੰਨੇ ਦੀ?
ਤਿੰਨ ਦੀ।
ਤਿੰਨ ਦੀ।
ਹੋਰ ਆ ਬਾਪੂ ਇਹ ਵੀ ਨਹੀਂ।
ਬਾਬਾ, ਇਹ ਕਿਹੜਾ ਦੇਸੀ ਹੈ?
ਨਾ ਕੋਈ ਗੱਲ ਨਹੀਂ ਬਾਬਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਰੇ ਆ।
ਦੇਸੀ ਮਿਲਦਾਗਾ।
ਉਰੇ ਆ। ਉਹ ਦੋ ਸੌ ਘਟਾਉਣੇ ਆ ਜੇ ਘਟੂ।
ਜਿਹੜਾ ਅਸੀਂ ਤੇਰੇ ਕਰਕੇ ਕਹਿੰਦਾ ਤੈਨੂੰ ਨਹੀਂ, ਅਸੀਂ
ਯਾਰ ਤੇਰੇ ਕਰਕੇ
ਓਏ, ਉਹ ਗੱਲ ਸੁਣੇ ਤੇ ਸਾਡੇ ਕਰਕੇ ਦੰਦਾ ਨਹੀਂ, ਦੰਦਾ ਨਹੀਂ ਬੱਕਰੀ ਨਾਲ ਤੋੜ ਕੇ।
ਵਧੀਆ।
ਦੋ ਸੌ ਘੱਟ ਪੁੱਛੀਏ ਤੈਨੇ ਤੋਂ, ਅਠਾਈ ਸੌ ਦੀ।
ਮੈਂ ਤਾਂ ਦੋ ਹਜ਼ਾਰ ਦੀ ਦਵਾਉਣੀ।
ਐ ਹੁਣ ਕੀ ਤੋਂ ਖੋ ਕੇ ਦੇ ਦਈਏ ਬਾਬਾ? ਐ ਅਗਲੇ ਦਾ ਹੀ ਮਾਲ ਆ ਯਾਰ।
ਚਾਰ ਪੰਜ ਲਵਾਏ।
ਓਏ ਐ ਨਹੀਂ ਬੁੜੇ ਨੂੰ ਮੈਂ ਨਹੀਂ।
ਹਾਂ, ਹੋਰ ਨਹੀਂ ਮੈਂ ਕੁਛ ਦੇਣਾ ਫਿਰ ਮਗਰੋਂ ਮੈਨੂੰ ਕਹੋ ਵੀ ਪੰਜ ਸੌ ਦੇ, ਛੇ ਸੌ ਦੇ। ਇਹ ਤੁਸੀਂ ਦੇਖੋ।
ਮੈਨੂੰ ਬੰਦੇ ਨੂੰ ਫੜਾ ਦਿੰਦਾ।
ਦਲਾਲੀ ਤਾਂ ਦੇਵੇਂਗੀ ਸਾਡੀ।
ਦਲਾਲੀ ਦੱਸ ਤੂੰ ਵੀ ਦਲਾਲੀ ਦੇਂਗਾ ਮਿੱਠੇ?
ਉਹ ਦੋ ਸੌ ਹੀ ਲਵਾਂਗੇ, ਵੱਧ ਨਹੀਂ ਲੈਂਦੇ ਯਾਰ, ਨਾ ਜਾ ਜਿਹੜੇ ਲੈਨੇ ਆ।
ਉਹ ਫੜਾ ਦੋ ਯਾਰ ਦੇ ਨੂੰ
ਨਾ ਦੇ ਭਾਈ।
ਦੋ ਸੌ ਨਹੀਂ ਦਿੰਦਾ, ਸੌ ਰੁਪਇਆ ਦੇ ਦੂ ਜੇ ਮੰਨਦਾ ਚੱਕ।
ਉਹ ਯਾਰ ਫੜਾ ਦੋ ਦੋਹੇ ਬਾਪੂ ਦੇ ਦੂ, ਫੜਾ ਆਪੇ ਲਿਖਾਈ ਆਪੀ ਕਰੂਗਾ। ਤਿੰਨ ਹਜ਼ਾਰ ਉਹ ਆਪੇ ਕਰੂ ਲਿਖਾਈ ਇਹ ਤਿੰਨ ਹਜ਼ਾਰ ਚ।
ਸਾਡੀ ਦਲਾਲੀ ਤਾਂ ਦੇਵੇਂਗਾ ਹੀ, ਸਾਡੀ ਤਾਂ ਦਲਾਲੀ ਦੇਵੇਂਗਾ ਹੀ।
ਤਿੰਨ ਨੇ।
ਹਾਂ
ਮੈਂ
ਸੌ ਸੌ ਆ ਜਾ, ਚੱਕ ਨੂੰ
ਸੌ ਸੌ ਆ ਜੂ, ਸੌ ਸੌ ਆਊ।
ਬਹੁਤ ਆ।
ਛੋਟਾ ਮੁੰਡਾ ਹੈ।
ਸੌ ਸੌ ਆ ਜੂ।
ਉੱਥੇ ਮਰਨ ਲੱਗੇ ਦਲਾਲ। ਇਹ ਟਾਈਮ ਨੇ ਆਉਣਾ ਸੀ।
ਮੰਡੀਆਂ ਖੜ ਗਈਆਂ। ਉਹ ਜਾ ਕੋਈ ਨਹੀਂ ਯਾਰ, ਮੇਰੀ ਵਿਚਾਰੀ ਨਿੰਮ ਪੱਟ ਬੱਕਰੀ
ਉਹ ਜਾ ਚੱਕ ਕੇ ਮੈਂ ਨਹੀਂ ਲਿਆ।
ਲਿਆ ਲਿਆ ਬੁੱਢੇ।
ਉਹ ਬੁੱਟੇ ਗਰੀਬ ਦੀ ਮੇਮ ਨਹੀਂ ਬਣ ਜੂ।
ਉਹ ਤੇਰਾ ਯਾਰ ਕੋਈ ਗੱਲ ਨਹੀਂ ਯਾਰ, ਤੇਰਾ ਭਗਤ ਯਾਰ। ਉਹ ਵਧੀਆ ਵਧੀਆ ਤੇਰਾ ਗਰੀਬ ਬੰਦਾ ਯਾਰ। ਆ ਪੈਸੇ ਪੈਸੇ ਦੇਖ ਕੇ ਕੱਢੀ ਬਾਪੂ।
ਫੜ ਦੇ।
ਲਓ ਜੀ, ਆਹ ਫੜੋ ਮੇਰੇ ਨੂੰ।
ਫੜ ਦਲਾਨਾ।
ਦਲਾਲਾ ਫੜਾ। ਉਹ ਦੋਨਾਂ ਹੱਥ ਵੱਢ ਜਾਣਗੇ, ਝੂਠਾ ਦਲਾਲਾ ਤੇਰੇ।
ਵੱਡੇ ਜਾਣਗੇ।
ਪਾਰਕ
ਮੇਮ ਨਹੀਂ, ਪਤਲੀ ਚਮੜੀ ਦੀ ਫੜੀ ਆ ਬੁੜੇ ਪਰਸ ਹੈ ਬੁੜੇ ਨੂੰ।
ਪਾਰਕ ਬਹੁਤਾ ਬੁੜੇ ਨੂੰ।
ਬੱਕਰੀ ਵਿੱਚ ਆ ਬੁੜੇ ਨੇ, ਤੂੰ ਪਤਾ ਹੋਣਾ।
ਅੱਛਾ।
ਪਰਖ ਪੂਰੀ ਬੋਲਾ ਬੁੜੇ ਨੂੰ।
ਦੇ ਪੈਸਿਆਂ ਨਾਲ ਨਗਲ ਜਾਊ।
ਤੁਸੀਂ ਕਿੰਨੇ ਆਏ ਹੋ?
ਤੇਰੇ ਮੇਰੇ ਤੇ ਤਸੱਲੀ ਨਹੀਂ ਬੁੜੇ ਨੂੰ
ਐ ਯਾਰ ਪੁਰਾਣਾ
ਰਾਜੂ।
ਉਹ ਇਹਦੇ ਮੁੰਡਾ ਪਿੰਡ ਦਾ ਹੈ।
ਰਾਜੂ, ਤੁਸੀਂ ਕਿੰਨੇ ਜਣੇ ਹੋ ਅੱਜ?
ਅਸਾਂ ਤਿੰਨ ਹੋ ਰਹੇ ਇਕੱਠੇ।
ਇੱਕ ਕਿਹੜਾ ਦੂਜਾ ਹੋਰ?
ਯਾਰ ਦਲਾਲੀ।
ਦੋ ਸੌ ਇਧਰੋਂ ਲੈਣਾ, ਦੋ ਸੌ ਉਧਰੋਂ ਲੈਣਾ।
ਹਾਂ ਹਾਂ।
ਰਾਜੂ, ਆ ਫੜਾਈ ਮੜਾ ਕਿਹਦੇ ਨਹੀਂ ਆ ਇੱਕੋ ਹੀ ਉਹ ਦੇਖਣੀ ਐ।
ਨਾ ਨਾ, ਉਹ ਤੂੰ ਪੈਸੇ ਉਹਦੇ ਉਹਨੂੰ ਫੜਾ।
ਉਹ ਫੜਾ ਯਾਰ ਪੈਸੇ ਮੈਨੂੰ ਯਾਰ। ਉਹ ਬੁੱਟੇ, ਉਹ ਬੁੱਟੇ, ਉਹ ਫੜਾ।
ਉਹ ਨੋਟ ਮੈਨੂੰ ਦੇ ਦੇ ਨੋਟ।
ਬਈ ਦੋ ਦੋ ਨੋਟ
ਦਾ ਹਲਵਾ ਦੇਗਾ।
ਸੱਤ ਸੌ ਛਿਆਸੀ ਲਿਖਿਆ ਹੋਇਆ, ਸੱਤ ਸੌ ਛਿਆਸੀ ਲਿਖਿਆ ਹੋਇਆ ਕਹਿੰਦਾ।
ਇਹ ਤੈਨੂੰ ਮੈਂ ਦਿੰਨਾ ਬਦਲ ਕੇ।
ਤੂੰ ਗੰਨਾ।
ਨਹੀਂ ਤਾਂ ਉਹਨੇ ਦੇਖ ਲਿਆ ਉਹਦੀ ਫੜਾ।
ਵਧੀਆ ਗੱਲ ਹੈ।
ਸੱਤ ਸੌ ਛਿਆਸੀ ਵਾਲਾ ਮੈਂ ਦੇਖ ਲਿਆ।
ਬੁੜੇ ਤੋਂ ਬਦਲ ਗਏ।
ਤਿੰਨ ਹਜ਼ਾਰ ਆ ਭਾਈ।
ਉਹ ਦੋ ਸੌ ਨਾਲ ਹੋਰ ਤੈਨੂੰ ਦੇ ਦੇਣੇ ਯਾਰ ਦੋ ਸੌ।
ਓਏ, ਇਹਨੂੰ ਫੋਨ ਲੈਂਦਾ, ਉਹਦਾ ਮੂੰਹ ਰੱਖ ਲੈਂਦਾ, ਉਹ ਚ ਪਾ ਲੈਂਦਾ ਪਰਸ ਚ।
ਫੜੋ ਤਾਂ ਬੁੱਟੇ ਦੇ ਸੌ।
ਜਾਂ ਬੁੱਟੇ ਸੌ ਪਰਚੀ ਦੇ ਉੱਥੇ।
ਦੇਖੋ ਜੀ, ਆਲਾ ਲੱਖ ਮੰਗ ਲਏ ਜੀ। ਕਿਹਦੇ ਪਿੰਡੋਂ ਆਏ ਜੀ? ਅੱਛਾ।
ਬਈ ਚੁੰਗੜ ਮੇਮਣਾ ਦੇ ਦਸ
ਨਹੀਂ, ਅਸੀਂ ਸੋਲੀ ਤੋਂ ਪਰਸੋਂ
ਮਿਲ ਗਈ ਹੋਣੀ ਬਾਈ, ਚੀਜ਼ ਚੀਜ਼ ਦਾ ਫਰਕ ਆ।
ਕੀ ਮੰਗਿਆ ਸੋਨੀ?
ਤਿੰਨ ਹਜ਼ਾਰ ਤੋਂ ਸ਼ੁਰੂ ਹੋ
ਕੀ ਮੰਗਿਆ?
ਵਧੀਆ, ਇਹ ਟਾਈਮ ਤਗੜੀ।
ਚੌਦਾਂ ਹਜ਼ਾਰ ਇੱਕ ਇੱਕ ਤਾਂ ਮੰਗਿਆ ਉਹ ਚੌਦਾਂ, ਅਠਾਈ ਹਜ਼ਾਰ ਮੰਗਿਆ ਉਹ ਦੋਨਾਂ ਦਾ।
ਵਧੀਆ ਨੂੰ ਵਧੀਆ ਕਿਹਾ।
ਇੱਕ ਦਾ ਚੌਦਾਂ ਹਜ਼ਾਰ।
ਇੱਕ ਦਾ ਚੌਦਾਂ।
ਮੁੱਲ ਹੀ ਬਹੁਤ ਜਾਇਜ਼ ਕਰਿਆ।
ਬੱਕਰੇ ਪੁੱਠਾ ਹੀ ਰਵੇ ਜੀ।
ਚੰਗੀਆਂ ਬੱਕਰੀਆਂ ਬਾਈ, ਦਸ ਮਹੀਨੇ ਦੇ ਬਾਈ ਅਜੇ। ਆ ਦੇ ਲੈ, ਜਿਹਨੂੰ ਮਰਜ਼ੀ ਦਿਖਾ ਦੇ।
ਠੀਕ ਹੈ ਓਏ।
ਆ ਦੂਜੀ ਆ ਸਾਲ ਆ ਹੋਈ ਆ ਦੂਜੀ।
ਇਹ ਦੁੱਗੀ ਆ।
ਇਹ ਵੀ ਹਾਣ ਦੀ ਓਏ ਤੇ।
ਪੱਠਾਂ 'ਚ ਕੋਈ ਘਾਟ ਹੋਈ ਫੇਰ ਕਹੀਂ ਬਾਈ, ਪੱਠਾਂ 'ਚ ਘਾਟ ਆ।
ਹਾਂ, ਘਾਟ ਠੀਕ ਹੈ ਪੱਠਾ ਦਾ।
ਇਹੀ ਦੋ ਕਰਨੀਆਂ ਪਾਈਆਂ ਹੁੰਦੀਆਂ ਹੁਣ ਚਾਲੀ ਹਜ਼ਾਰ ਜੋੜੇ ਦਾ ਮੰਗਦਾ।
ਇਹ ਸਾਲ ਦੀ ਆ।
ਇਹੀ ਚਾਲੀ ਹਜ਼ਾਰ ਜੋੜੇ ਦਾ ਮੰਗਦਾ ਬਾਈ। ਆਪਾਂ ਉਹ ਕੰਮ ਨਹੀਂ ਕਰਦੇ।